ਮਿਲੀ ਭੁਗਤ ਕਰਕੇ ਇੱਕ ਠੇਕੇਦਾਰ ਨਾਲ ਮਿਲ ਕੇ ਉੱਥੇ ਅਠਵੰਜਾ ਮਕਾਨ ਬਣਾ ਦਿੱਤੇ। ਉਹ ਅਠਵੰਜਾ ਮਕਾਨ ਬਿਲਕੁਲ ਗੈਰ ਕਾਨੂੰਨੀ ਤਰੀਕੇ ਨਾਲ ਬਣਿਆ। ਮਤਲਬ ਮੰਨ ਲਓ ਮੈਂ ਕਿਸੇ ਸਰਕਾਰੀ ਪੈਸਾ ਕਢਾ ਕੇ ਕਿਸੇ ਥਰਡ ਪਰਸਨ ਨੂੰ ਮਕਾਨ ਬਣਾ ਕੇ ਦੇ ਦਾਂ, ਉਹ ਤਾਂ ਲੀਗਲ ਨਹੀਂ ਹੈ। ਇਹਨਾਂ ਕੋਲੋਂ ਛੱਬੀ ਕਰੋੜ ਛਪੰਜਾ ਲੱਖ ਰੁਪਈਆ ਸਿੱਧੇ ਤੌਰ ਤੇ ਵਸੂਲਣ ਯੋਗ ਆ, ਜਿਹੜਾ ਕਿ ਅੱਜ ਤੱਕ ਮਹਿਕਮੇ ਨੇ ਵਸੂਲਣ ਲਈ ਕੋਈ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਗ੍ਰਾਮ ਪੰਚਾਇਤ ਦੇ ਖਾਤਿਆਂ ਵਿੱਚ ਉਪਰੋਕਤ ਵੇਰਵੇ ਤੋਂ ਇਲਾਵਾ ਤਕਰੀਬਨ ਛੱਬੀ ਕਰੋੜ ਦੀਆਂ ਐਫ ਡੀਆਂ ਤੁੜਵਾਈਆਂ ਗਈਆਂ, ਜਿਨ੍ਹਾਂ ਸੰਬੰਧੀ ਕੋਈ ਵੀ ਰਿਕਾਰਡ ਪ੍ਰਾਪਤ ਨਹੀਂ ਹੋਇਆ। ਕਰੋੜਾਂ ਰੁਪਏ ਦਾ ਰਿਕਾਰਡ ਗਾਇਬ ਆ ਜੀ। ਪਰ ਜੇ ਇਹਦੇ ਉੱਤੇ ਕਾਰਵਾਈ ਨਾ ਹੋਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅਧਿਕਾਰੀ ਤੇ ਕਰਮਚਾਰੀਆਂ ਨੂੰ CORRUPTION ਕਰਨ ਲਈ ਹੋਰ ਬਲ ਮਿਲੂਗਾ, ਹੋਰ ਬੰਦਿਆਂ ਨੂੰ ਉਤਸ਼ਾਹਤ ਹੋਣਗੇ ਲੋਕ ਵੀ ਸਾਡਾ ਉਹਦਾ ਕੁਛ ਨਹੀਂ ਹੋਇਆ, ਮੇਰਾ ਵੀ ਕੁਛ ਨਹੀਂ ਹੋਣਾ। ਇਸ ਕਰਕੇ ਅਸੀਂ ਮਾਨ ਸਾਹਿਬ ਨੂੰ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਵੀ ਨਿੱਜੀ ਤੌਰ ਤੇ ਇਸ ਕੇਸ ਦੇ ਵਿੱਚ ਇੰਟਰਸਟ ਲੈ ਕੇ ਇਹਦੀ ਜਿਹੜੀ ਪੜਤਾਲ ਆ ਉਹ ਰਿਕਾਰਡਾਂ ਸੰਬੰਧੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਜਿਹੜੀ ਪੜਤਾਲ ਆ ਰਿਕਾਰਡਾਂ ਨੂੰ ਲੈ ਕੇ ਇਹ ਈਡੀ ਨੂੰ ਈਡੀ ਤੋਂ ਕਰਵਾਈ ਜਾਵੇ। ਮਾਨ ਸਾਹਿਬ ਇੱਕ ਹੁਣ ਯੁੱਧ ਹੋਰ ਸ਼ੁਰੂ ਕਰਨ, ਯੁੱਧ CORRUPTION ਵਿਰੁੱਧ।
On Air ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਇੱਕ ਬੇਹੱਦ ਹੀ ਅਹਿਮ ਮੁੱਦੇ ਦੇ ਉੱਤੇ ਮੋਹਾਲੀ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਹੋ ਰਹੀ ਹੈ ਤੇ ਨਾਮ ਇੱਕ ਆ ਰਿਹਾ TarunpreetSinghSond ਹੋਣਾ ਦਾ, ਕਿ ਜਿਨ੍ਹਾਂ ਨੂੰ ਦੋ ਵਾਰ ਦਰਖਾਸਤ ਦਿੱਤੀ ਗਈ ਪਰ ਅੱਗੋਂ ਕੋਈ ਵੀ ਰਿਸਪੌਂਸ ਉਹਨਾਂ ਦਾ ਨਹੀਂ ਆਂਦਾ। ਤਾਂ ਗੱਲ ਹੁਣ ਸੀਐਮ ਮਾਨ ਹੋਣਾ ਤੱਕ ਪਹੁੰਚਦੀ ਹੈ ਤੇ ਜੇ ਪਹੁੰਚਦੀ ਹੈ ਤਾਂ ਉਹਨਾਂ ਦਾ ਕੀ ਰਿਸਪੌਂਸ ਆਂਦਾ, ਇਹ ਦੇਖਣਾ ਹੋਵੇਗਾ। ਤਾਂ ਹੁਣ ਸਾਡੇ ਨਾਲ sukhpalsinghgill ਮੌਜੂਦ ਨੇ, ਕੀ ਮੁੱਦਾ ਹੈ ਇਹਨਾਂ ਤੋਂ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ, On Air ਤੇ।
ਸਤਿ ਸ਼੍ਰੀ ਅਕਾਲ ਜੀ।
ਇੱਕ ਵਾਰ ਸਰ ਤੁਸੀਂ ਸਾਰਾ ਜਿਹੜਾ ਤੁਹਾਡਾ ਮੁੱਦਾ ਹੈ ਸਾਡੇ ਦਰਸ਼ਕਾਂ ਨੂੰ ਸਮਝਾ ਦਿਓ।
ਮੈਮ ਇਸ ਤਰ੍ਹਾਂ ਵਾ, ਜਿਹੜਾ ਮੈਂ ਅੱਜ ਪ੍ਰੈਸ ਕਾਨਫਰੰਸ ਲਈ ਇੱਥੇ ਆਇਆ ਤੇ ਉਹਦੇ ਵਿੱਚ ਬਲਾਕ ਲੁਧਿਆਣਾ ਟੂ ਆ, ਜ਼ਿਲ੍ਹਾ ਲੁਧਿਆਣਾ ਦੇ ਵਿੱਚ, ਉਹਦੇ ਵਿੱਚ ਛੇ ਪਿੰਡ ਨੇ, ਜਿਵੇਂ ਸਲੇਮਪੁਰ, ਸੇਖੇਵਾਲ, ਸਿਲਕੀਆਣਾ, ਔਂਕੜ ਗੁੱਜਰਾਂ, ਕੜਿਆਣਾ ਖੁਰਦ ਤੇ ਧਨਾਂਸੂ। ਇਹ ਛੇ ਪਿੰਡਾਂ ਦੀ ਜਿਹੜੀ ਜ਼ਮੀਨ ਸੀਗੀ ਉਹ ਅਕਵਾਇਰ ਹੋਈ ਸੀ ਤਕਰੀਬਨ ਇੱਕ ਹਜ਼ਾਰ ਏਕੜ ਦੇ ਕਰੀਬ। ਉਹਦੀ ਜਿਹੜੀ ਅਵਾਰਡ ਮਨੀ ਸੀ ਉਹ ਤਕਰੀਬਨ ਦੋ ਸੌ ਚੁਤਾਲੀ ਪੁਆਇੰਟ ਚੁਰੰਜਾ ਕਰੋੜ ਰੁਪਈਆ ਗ੍ਰਾਮ ਪੰਚਾਇਤਾਂ ਨੂੰ ਅਲੱਗ-ਅਲੱਗ ਪੰਜਾਬ ਪੰਚਾਇਤ ਛਿਆਂ ਨੂੰ ਮਿਲੀ ਸੀ। ਉਹ ਜਿਹੜੀਆਂ ਗ੍ਰਾਮ ਪੰਚਾਇਤਾਂ ਨੂੰ ਅਵਾਰਡ ਮਨੀ ਸੀ, ਉਹ ਜਿਹੜੇ ਉੱਥੇ ਦੇ ਮੌਜੂਦਾ ਬੀ ਡੀ ਓ ਸੀ ਜਾਂ ਜਿਹੜੇ ਪੰਚਾਇਤ ਸੈਕਟਰੀ ਸਰਪੰਚਾਂ ਨੇ ਰਲ ਕੇ ਉਹ ਬਗੈਰ ਕਿਸੇ ਸਰਕਾਰ ਦੀ ਮਨਜ਼ੂਰੀ ਦੇ, ਤਕਨੀਕੀ ਪ੍ਰਬੰਧਕੀ ਪ੍ਰਵਾਨਗੀ ਦੇ, ਉਹ ਆਪਣੀ ਮਰਜ਼ੀ ਨਾਲ ਹੀ ਪੈਸੇ ਐਫ ਡੀਆਂ ਤੁੜਾ ਕੇ ਪੈਸੇ ਮਤਲਬ ਇੱਧਰ ਉੱਧਰ ਖਰਚ ਤੇ ਉਹ ਇਹੋ ਜਿਹੇ ਕੰਮਾਂ 'ਤੇ ਖਰਚ ਕੀਤੇ ਗਏ ਜਿਨ੍ਹਾਂ 'ਤੇ ਖਰਚ ਨਹੀਂ ਕੀਤੇ ਜਾ ਸਕਦੇ ਸੀ।
ਉਹ ਉਹਦਾ ਉਸ ਚੀਜ਼ ਦਾ ਕੋਈ ਪ੍ਰੂਫ ਹੈਗਾ ਤੁਹਾਡੇ ਕੋਲ ਕਿ ਕਿਹਨਾਂ ਕੰਮਾਂ ਦੇ ਉੱਤੇ ਉਹ ਪੈਸਾ ਖਰਚ
ਉਹਦੇ ਵਿੱਚ ਜਿਹੜਾ ਤਾਂ ਦੇਖੋ ਜੀ, ਇਹਦੇ ਵਿੱਚ ਮੈਂ ਜਿਹੜੀ ਆ ਮੇਰੇ ਕੋਲ ਰਿਪੋਰਟ ਆ, ਇਹਦੇ ਵਿੱਚ ਇਹਨਾਂ ਨੇ ਜਿਹੜਾ ਸਾਫ਼ ਰਿਪੋਰਟ, ਇਹ ਜਿਹੜੀ ਜਿਹੜੀ ਮੇਰੇ ਕੋਲ ਰਿਪੋਰਟ ਆ ਜੀ, ਇਹ ਹੈਗੀ ਆ ਜੁਆਇੰਟ ਡਾਇਰੈਕਟਰ ਸਰਦਾਰ ਜਗਵਿੰਦਰ ਸਿੰਘ ਸੰਧੂ, ਸ਼ਾਮਲਾਟ ਸੈੱਲ ਦੇ ਸੀ, ਅੱਜ ਕੱਲ੍ਹ ਹੁਣ ਸੇਵਾ ਮੁਕਤ ਹੋ ਚੁੱਕੇ ਨੇ। ਇਹ ਉਹਨਾਂ ਦੀ ਰਿਪੋਰਟ ਪੜਤਾਲ ਰਿਪੋਰਟ ਆ। ਮੈਂ ਜਿੰਨੀ ਗੱਲ ਕਰੂੰਗਾ ਇਹ ਪੜਤਾਲ ਰਿਪੋਰਟ ਦੇ ਆਧਾਰ 'ਤੇ ਕਰੂੰਗਾ। ਇਹਦੇ ਵਿੱਚ ਇਹਨਾਂ ਨੇ ਸਪੈਸ਼ਲ ਲਿਖਿਆ ਹੋਇਆ ਵਾ ਵੀ ਜਿਹੜੇ ਉੱਥੇ ਜਿੰਨਾ ਵੀ ਕੰਮ ਹੋਏ ਆ ਉੱਥੇ, ਉਹਦੇ ਵਿੱਚ ਪਹਿਲੀ ਗੱਲ ਤਾਂ ਤਕਨੀਕੀ ਤੇ ਪ੍ਰਬੰਧਕੀ ਮਨਜ਼ੂਰੀਆਂ ਨਹੀਂ ਲਈਆਂ। ਇੱਕ ਸੌ ਵੀਹ ਕਰੋੜ ਸਤਾਸੀ ਲੱਖ ਰੁਪਈਏ ਦੇ ਗਬਨ ਦੀ ਉਹ ਗੱਲ ਕਰਦੇ ਨੇ ਵੀ ਇਹ 'ਚ ਗਬਨ ਹੋ ਚੁੱਕਿਆ ਜਿਹੜਾ, ਉਹਦੇ ਵਿੱਚੋਂ ਇੱਕ ਤੇਰ੍ਹਾਂ ਪੁਆਇੰਟ ਇਕਿਆਸੀ ਕਰੋੜ ਅਤੇ ਇੱਕ ਇੱਕ ਪੁਆਇੰਟ ਅੱਠ ਕਰੋੜ ਦੀ ਸਿਰਫ ਤਕਨੀਕੀ ਪ੍ਰਵਾਨਗੀ ਲਈ ਹੈ, ਬਾਕੀ ਕਿਸੇ ਪੈਸੇ ਦੀ ਤਕਨੀਕੀ ਪ੍ਰਵਾਨਗੀ ਨਹੀਂ ਲਈ ਗਈ, ਜਿਹੜਾ ਕਿ ਗੈਰ ਕਾਨੂੰਨੀ ਤਰੀਕੇ ਨਾਲ ਉਹਨਾਂ ਨੇ ਮਤਲਬ ਕਢਵਾਇਆ। ਉਸ ਤੋਂ ਬਾਅਦ ਉੱਥੇ ਇੱਕ ਅਠਵੰਜਾ ਮਕਾਨ ਬਣੇ ਨੇ।
ਜੇ ਆਪਾਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਉਹ ਥੋੜ੍ਹੇ ਜਿਹੇ ਪੈਸੇ ਹੁੰਦੇ ਆ, ਮਤਲਬ ਉਹ ਵੀ ਉਸ ਬੰਦੇ ਤੋਂ ਮਕਾਨ ਬਣਾਇਆ ਜਾਂਦਾ ਜਿਹੜਾ ਬੀ ਪੀ ਐਲ ਸਰਵੇ ਦੇ ਵਿੱਚ ਆਉਂਦਾ ਹੋਵੇ, ਗਰੀਬੀ ਰੇਖਾ 'ਤੇ ਆਉਂਦਾ ਹੋਵੇ। ਇਹ ਹਾਂ, ਇਹ ਬੰਦਿਆਂ ਦੇ ਕੋਈ ਇਹ ਗਰੀਬੀ ਰੇਖਾ 'ਚ ਆਉਂਦੇ ਨਹੀਂ ਆਉਂਦੇ ਕੋਈ ਪਤਾ ਨਹੀਂ, ਵਿਭਾਗ ਸਰਕਾ ਮਹਿਕਮੇ ਨੂੰ, ਸਰਕਾਰ ਨੂੰ ਕੋਈ ਪਤਾ ਨਹੀਂ ਵੀ ਇੱਥੇ ਮਕਾਨ ਬਣ ਰਹੇ ਆ। ਸੰਬੰਧਿਤ ਬੀ ਡੀ ਓ ਸਾਹਿਬਾਨਾਂ ਨੇ ਮਿਲੀ ਭੁਗਤ ਕਰਕੇ ਇੱਕ ਠੇਕੇਦਾਰ ਨਾਲ ਮਿਲ ਕੇ ਉੱਥੇ ਅਠਵੰਜਾ ਮਕਾਨ ਬਣਾਤੇ। ਉਹ ਅਠਵੰਜਾ ਮਕਾਨ ਬਿਲਕੁਲ ਗੈਰ ਕਾਨੂੰਨੀ ਤਰੀਕੇ ਨਾਲ ਬਣਿਆ। ਮਤਲਬ ਮੰਨ ਲਓ ਮੈਂ ਕਿਸੇ ਸਰਕਾਰੀ ਪੈਸਾ ਕਢਾ ਕੇ ਕਿਸੇ ਥਰਡ ਪਰਸਨ ਨੂੰ ਮਕਾਨ ਬਣਾ ਕੇ ਦੇ ਦਾਂ, ਉਹ ਤਾਂ ਲੀਗਲ ਨਹੀਂ ਹੈ। ਇਹ ਅਠਵੰਜਾ ਦੇ ਅਠਵੰਜਾ ਮਕਾਨ ਇਲੀਗਲ ਬਣਾਏ ਗਏ ਨੇ ਉੱਥੇ। ਉਸ ਤੋਂ ਬਾਅਦ ਆਹ ਇਹਦੇ ਵਿੱਚ ਡਿਟੇਲਾਂ ਨੇ, ਜਿਵੇਂ ਜਿਵੇਂ ਗ੍ਰਾਮ ਪੰਚਾਇਤਾਂ ਦੇ ਵਿੱਚੋਂ, ਜਿਵੇਂ ਇਹਦੇ ਵਿੱਚ ਇਹਨਾਂ ਨੇ ਵਿੱਚ ਰਿਪੋਰਟ ਦੇ ਵਿੱਚ ਲਿਖਿਆ ਵੀ ਸ਼੍ਰੀਮਤੀ ਸਿਮਰਤ ਜੀਤ ਸਿਮਰਤ ਕੌਰ B D P O, Rupinderjit Kaur B D P O, Gurpreet Singh B D P O ਤੇ ਗੁਰਪ੍ਰੀਤ ਸਿੰਘ ਮੰਗਟ ਬੀ ਡੀ ਪੀ ਓ, ਸੰਬੰਧਿਤ ਪੰਚਾਇਤ ਸਕੱਤਰ ਤੇ ਸਰਪੰਚ, ਇਹਨਾਂ ਕੋਲੋਂ ਛੱਬੀ ਕਰੋੜ ਛਪੰਜਾ ਲੱਖ ਰੁਪਈਆ ਸਿੱਧੇ ਤੌਰ 'ਤੇ ਵਸੂਲਣ ਯੋਗ ਆ, ਜਿਹੜਾ ਕਿ ਅੱਜ ਤੱਕ ਮਹਿਕਮੇ ਨੇ ਵਸੂਲਣ ਲਈ ਕੋਈ ਕਾਰਵਾਈ ਨਹੀਂ ਕੀਤੀ। ਬਿਲਕੁਲ ਠੀਕ ਹੈ ਨਾ? ਇਹ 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 ਹੋ ਗਿਆ। ਉਸ ਤੋਂ ਬਾਅਦ ਗ੍ਰਾਮ ਪੰਚਾਇਤ ਹਸਪਤਾਲ ਖਾਤਿਆਂ ਵਿੱਚ ਉਪਰੋਕਤ ਵੇਰਵੇ ਤੋਂ ਇਲਾਵਾ ਤਕਰੀਬਨ ਛੱਬੀ ਕਰੋੜ ਦੀਆਂ ਐਫ ਡੀਆਂ ਤੁੜਵਾਈਆਂ ਗਈਆਂ, ਜਿਨ੍ਹਾਂ ਸੰਬੰਧੀ ਕੋਈ ਵੀ ਰਿਕਾਰਡ ਪ੍ਰਾਪਤ ਨਹੀਂ ਹੋਇਆ। ਕਰੋੜਾਂ ਰੁਪਏ ਦਾ ਰਿਕਾਰਡ ਗਾਇਬ ਆ ਜੀ। ਜੇ ਦੇਖਿਆ ਜਾਵੇ, ਜਦੋਂ ਇਹ ਪਹਿਲਾਂ ਇਸ ਕੇਸ ਦੀ ਜਿਹੜੀ ਪੜਤਾਲ ਆ ਉਹ ਸ਼੍ਰੀਮਤੀ ਨਵਦੀਪ ਕੌਰ ਡੀਡੀਪੀਓ ਲੁਧਿਆਣਾ ਵੱਲੋਂ ਕੀਤੀ ਗਈ ਸੀ। ਉਹਨਾਂ ਦੇ ਵਿੱਚ ਉਹਨਾਂ ਨੂੰ ਉਹ ਕਹਿੰਦੇ ਜੀ, ਉਹਨਾਂ ਤੋਂ ਮੈਂ ਪੁੱਛਿਆ ਵੀ ਤੁਹਾਨੂੰ ਰਿਕਾਰਡ ਮਿਲਿਆ? ਉਹ ਕਹਿੰਦੇ ਜੀ ਕੜਿਆਣਾ ਖੁਰਦ ਦਾ ਇੱਕ ਰਿਕਾਰਡ ਸਾਡੇ ਕੋਲ ਆਇਆ ਸੀ। ਉਸ ਤੋਂ ਬਾਅਦ ਜਿਹੜੇ ਪੰਜ ਪਿੰਡ ਨੇ ਧਨਾਂਸੂ, ਸ਼ੇਖੇਵਾਲ, ਬੌਂਕੜ ਗੁੱਜਰਾਂ, ਸਿਲਕੀਆਣਾ ਤੇ ਸਲੇਮਪੁਰ, ਵੀ ਇਹ ਪੰਜ ਪਿੰਡਾਂ ਦਾ ਗ੍ਰਾਮ ਪੰਚਾਇਤ ਦਾ ਰਿਕਾਰਡ ਸਾਨੂੰ ਅੱਜ ਤੱਕ ਨਹੀਂ ਮਿਲਿਆ, ਜਦ ਕਿ ਉਹਦੇ ਸਰਚ ਵਾਰੰਟ ਵੀ ਜਾਰੀ ਕਰਾਏ ਗਏ। ਨਾ ਪੁਲਿਸ ਪ੍ਰਸ਼ਾਸਨ ਨੇ ਪੜਤਾਲ ਦੇ ਵਿੱਚ ਸਾਥ ਦਿੱਤਾ, ਨਾ ਬੈਂਕਾਂ ਨੇ ਰਿਕਾਰਡ ਦਿੱਤਾ। ਬੜਾ ਕੁਛ ਇਹਦੇ ਵਿੱਚ ਸਾਰਾ ਰਿਪੋਰਟ ਨੂੰ ਪੜ੍ਹ ਕੇ ਤੁਹਾਨੂੰ ਸਾਰੀ ਡਿਟੇਲ ਮਿਲ ਸਕਦੀ ਹੈ ਵੀ ਇਹਦੇ ਵਿੱਚੋਂ ਕਿੱਥੇ ਕਿੱਥੇ ਆ ਕਰੋੜਾਂ ਰੁਪਏ ਦਾ ਪੈਸਾ ਨਿਕਲਿਆ। ਅੱਜ ਇੱਥੇ ਮੇਰਾ ਆਉਣ ਦਾ ਮਕਸਦ ਇਹ ਆ ਵੀ ਜਿਹੜਾ ਪੰਜ ਪਿੰਡਾਂ ਦਾ ਰਿਕਾਰਡ ਗਾਇਬ ਆ, ਜਿਹੜੇ ਇਹਦੇ ਲਈ ਦੋਸ਼ੀ ਨੇ, ਜਿਵੇਂ ਪੰਚਾਇਤ ਸਕੱਤਰ ਬੱਗਾ ਸਿੰਘ ਤੇ ਜਸ਼ਨਦੀਪ ਸਿੰਘ ਚੰਦੇਲ, ਤੇ ਉਹਨਾਂ ਦੇ ਉੱਤੇ ਬਿਲਕੁਲ ਕੋਈ ਕਾਨੂੰਨਨ ਤੌਰ ਤੇ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਇਹ ਗ੍ਰਾਮ ਪੰਚਾਇਤਾਂ ਦੇ ਰਿਕਾਰਡ ਮਿਲਣ। ਜਿਹੜਾ ਇੱਕ ਸੌ ਵੀਹ ਕਰੋੜ ਸਤਾਸੀ ਲੱਖ ਰੁਪਈਆ, ਇਹ ਇਹ ਦੋ ਸੌ ਕਰੋੜ ਤੋਂ ਉੱਪਰ ਵੀ ਜਾ ਸਕਦਾ ਜਦੋਂ ਰਿਕਾਰਡ ਮਿਲਣਗੇ।
ਜੀ, ਤਾਂ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਹੋਣਾ ਦੀ ਤੁਸੀਂ ਗੱਲ ਕੀਤੀ ਹੈ ਵੀ ਦਰਖਾਸਤ ਉਹਨਾਂ ਨੂੰ ਦਿੱਤੀ ਹੈ, ਉਹਨਾਂ ਨੂੰ ਗੱਲ ਦਾ ਜਿਹੜਾ ਪਤਾ ਤੁਸੀਂ ਲਗਾਇਆ ਹੈ, ਪਰ ਉਹਨਾਂ ਦੇ ਵੱਲੋਂ ਕੋਈ ਰਿਸਪੌਂਸ ਨਹੀਂ ਆ ਰਿਹਾ।
ਇਹ ਅਸਲ ਦੇ ਵਿੱਚ ਜਿਹੜੀ ਸੋਂਦ ਸਾਹਿਬ ਨੂੰ ਗੱਲ ਤਾਂ ਇਹ ਪਹਿਲਾਂ ਹੀ ਪਤਾ ਹੋਊ, ਕਿਉਂਕਿ ਇਹ ਗੱਲ ਸੋਂਦ ਸਾਹਿਬ ਦੇ ਮੰਤਰੀ ਪੰਚਾਇਤ ਮੰਤਰੀ ਬਣਨ ਤੋਂ ਪਹਿਲਾਂ ਦੀ ਇਹ ਪੜਤਾਲ ਚੱਲ ਰਹੀ ਆ। ਕਾਫੀ ਜ਼ਿਆਦਾ ਇਹਦਾ ਰੌਲਾ ਪਿਆ ਲੁਧਿਆਣਾ ਜ਼ਿਲ੍ਹੇ 'ਚ ਕੀ ਪੂਰੇ Punjab ਦੇ ਵਿੱਚ। ਸੋਂਦ ਸਾਹਿਬ ਨੂੰ ਤਾਂ ਪਹਿਲਾਂ ਹੀ ਉਹਦੇ ਧਿਆਨ 'ਚ ਹੋਊ ਇਹ ਗੱਲ ਮੰਤਰੀ ਸਾਹਿਬ ਬਣਨ ਤੋਂ ਪਹਿਲਾਂ, ਪਰ ਇਹਦੇ ਵਿੱਚ ਮੈਨੂੰ ਖਾਸ ਤੌਰ 'ਤੇ ਉਦੋਂ ਧਿਆਨ ਲਿਆਉਣੀ ਪਈ ਜਦੋਂ ਇਹ ਜਿਹੜਾ ਗਬਨ ਹੈ, ਇਹ ਜਿਹੜੀ ਆਪਾਂ ਜਗ ਸਰਦਾਰ ਜਗਵਿੰਦਰ ਸਿੰਘ ਸੰਧੂ ਦੀ ਪੜਤਾਲ ਰਿਪੋਰਟ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਜਦੋਂ ਇਹ ਪੜਤਾਲ ਰਿਪੋਰਟ ਸੰਧੂ ਸਾਹਿਬ ਨੇ ਭੇਜੀ ਡਾਇਰੈਕਟਰ ਸਾਹਿਬ ਨੂੰ, ਡਾਇਰੈਕਟਰ ਸਾਹਿਬ ਨੇ ਅੱਗੇ ਜਾਂ ਵਿੱਤ ਕਮਿਸ਼ਨਰ ਸਾਹਿਬ ਸਨ ਸਾਡੇ ਨੇ ਅੱਗੇ ਭੇਜੀ ਮੰਤਰੀ ਸਾਹਿਬ ਨੂੰ, ਮੰਤਰੀ ਸਾਹਿਬ ਨੇ ਸੀ ਐਮ ਸਾਹਿਬ ਨੂੰ ਭੇਜੀ ਇਹ ਪੜਤਾਲ ਰਿਪੋਰਟ। ਇਹ ਪੜਤਾਲ ਰਿਪੋਰਟ ਤੋਂ ਬਾਅਦ ਜਦੋਂ ਇਹ ਇਹਨਾਂ ਨੂੰ ਜਿਹੜੇ ਅਧਿਕਾਰੀ ਤੇ ਕਰਮਚਾਰੀ ਦੋਸ਼ੀ ਪਾਏ ਗਏ ਮਹਿਕਮੇ ਵੱਲੋਂ, ਉਹਨਾਂ ਨੇ ਇਹਨਾਂ ਨੂੰ ਚਾਰ ਸ਼ੀਟਾਂ ਜਾਰੀ ਕੀਤੀਆਂ।
ਜਿਹੜੇ ਸੰਬੰਧਿਤ ਜਿਹੜੇ ਦੋਸ਼ੀ ਸੀਗੇ, ਉਹ ਚਾਰਜ ਸ਼ੀਟ ਦੇ ਵਿੱਚ ਵੀ ਉਹਨਾਂ ਨੇ ਸਾਫ਼ ਲਫ਼ਜ਼ਾਂ ਦੇ ਵਿੱਚ ਲਿਖਿਆ ਹੋਇਆ ਵੀ ਆਹ ਆਹ ਪੈਸਾ ਆਹ ਬੰਦਿਆਂ ਨੇ ਗਲਤ ਤਰੀਕੇ ਨਾਲ ਕਢਾਇਆ, ਬਿਨਾਂ ਪ੍ਰਵਾਨਗੀ ਤੋਂ, ਬਿਨਾਂ ਆਹ ਤੋਂ ਇੱਕ ਸੌ ਵੀਹ ਕਰੋੜ ਸਤਾਸੀ ਲੱਖ ਰੁਪਏ ਕਢਵਾ ਲਈ ਗਈ। ਆਹ ਸਾਰਾ ਕੁਝ ਵਿੱਚ ਲਿਖਿਆ ਜੀ ਇਹਦੇ। ਉਸ ਤੋਂ ਬਾਅਦ ਜਦੋਂ ਇਹ ਚਾਰਜ ਸ਼ੀਟਾਂ ਜਾਰੀ ਹੋਈਆਂ, ਇਹਨਾਂ ਦੀ ਜਿਹੜੀ ਪੜਤਾਲ ਆ, ਉਹ ਵਿਭਾਗ ਵੱਲੋਂ ਰੈਗੂਲਰ ਪੜਤਾਲ ਆਰ ਸੀ ਨਈਅਰ, ਇੱਕ ਆਈ ਏ ਐਸ ਸੇਵਾ ਮੁਕਤ ਨੇ ਸਾਡੇ ਮਾਨਯੋਗ ਆਰ ਸੀ ਨਈਅਰ ਸਾਹਿਬ, ਉਹਨਾਂ ਕੋਲੇ ਲਾਤੀ ਇਹਨਾਂ ਨੇ ਵੀ ਵੀ ਪੜਤਾਲ ਕਰਕੇ ਦੱਸੋ ਵੀ ਇਹਦੇ ਵਿੱਚ ਕੀ ਸੱਚ ਆ। ਉਹਨਾਂ ਨੂੰ ਜਿਹੜੀ ਪੜਤਾਲ ਲਾਈ ਉਹ ਛੱਬੀ ਤਿੰਨ ਚੌਵੀ ਨੂੰ ਲਾਈ ਗਈ। ਛੱਬੀ ਤਿੰਨ ਚੌਵੀ ਤੋਂ ਬਾਅਦ ਜਿਹੜੇ ਬਾ ਇਹ ਸੀਗੇ ਜਿਹੜੇ ਜਿਨ੍ਹਾਂ ਨੇ ਪੜਤਾਲ ਲਾਈ, ਉਹ ਸੀ ਸਾਡੇ ਮਾਨਯੋਗ ਅਲੋਕ ਸ਼ੇਖਰ ਆਈ ਏ ਐਸ, ਸਾਡੇ ਵਿੱ- ਵਿੱਤੀ ਕਮਿਸ਼ਨਰ ਸਾਹਿਬ। ਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਬਦਲੀ ਹੋ ਗਈ, ਉਸ ਤੋਂ ਬਾਅਦ ਆ ਗਏ ਇੱਥੇ ਜੀ ਦਲਰਾਜ ਸਿੰਘ ਸੰਧਾਵਾਲੀਆ। ਜਿਹੜੇ ਦਲਰਾਜ ਸਿੰਘ ਸੰਧਾਵਾਲੀਆ ਵਿੱਤ ਕਮਿਸ਼ਨਰ ਸਾਹਿਬ ਨੇ ਕੀ ਕੀਤਾ, ਆਪਣੇ ਦਫ਼ਤਰ ਤੋਂ ਸਤਾਈ ਦੋ ਪੱਚੀ ਨੂੰ ਇੱਕ ਪੱਤਰ ਜਾਰੀ ਕੀਤਾ ਵੀ ਰੈਗੂਲਰ ਵਿਭਾਗੀ ਪੜਤਾਲ ਦੀ ਕਾਰਵਾਈ ਰੋਕਣ ਸੰਬੰਧੀ। ਇਸ ਪੱਤਰ ਦਾ ਵਿਸ਼ਾ ਸੀ। ਉਹਨਾਂ ਨੇ ਉਹ ਪੜਤਾਲ ਹੀ ਬੰਦ ਕਰਤੀ। ਇੱਕ ਸੌ ਵੀਹ ਕਰੋੜ ਸਤਾਸੀ ਲੱਖ ਰੁਪਈਏ ਦੇ ਗਬਨ ਦੀ ਗੱਲ ਕਰਦੀ ਹੋਵੇ ਰਿਪੋਰਟ ਜਗਵਿੰਦਰ ਸਿੰਘ ਸੰਧੂ ਦੀ, ਤੇ ਵਿੱਤ ਕਮਿਸ਼ਨਰ ਉਸ ਪੜਤਾਲ ਨੂੰ ਬੰਦ ਕਰ ਦੇਵੇ। ਜਦੋਂ ਇਹ ਇਹ ਸਾਡੇ ਸਾਨੂੰ ਪਤਾ ਲੱਗੀ, ਆ ਲੈਟਰ ਸਾਨੂੰ ਮਿਲਿਆ, ਤਾਂ ਉਸ ਤੋਂ ਬਾਅਦ ਮੈਂ ਮੈਂ ਸਰਦਾਰ ਤਰਨਪ੍ਰੀਤ ਸਿੰਘ ਸੋਂਦ, ਸਾਡੇ ਪੰਚਾਇਤ ਮੰਤਰੀ ਸਾਹਿਬ ਨੂੰ ਲੈਟਰ ਲਿਖਿਆ ਵੀ ਇਹ ਜਿਹੜੀ ਸਰਦਾਰ ਮਤਲਬ ਜਿਹੜੇ ਐਫ ਸੀ ਸਾਹਿਬ ਸਾਡੇ, ਇਹਨਾਂ ਨੇ ਵੀ ਇਹ ਪੜਤਾਲ ਕਿਉਂ ਬੰਦ ਕੀਤੀ, ਇਹਦੀ ਪੜਤਾਲ ਕੀਤੀ ਜਾਵੇ। ਉਹ ਆਹ ਲੈਟਰ ਮੇਰੇ ਤੁਹਾਡੇ ਸਾਹਮਣੇ ਆ ਜੀ। ਇਹ ਮੈਂ ਸਾਡੇ ਮਾਨਯੋਗ ਮੰਤਰੀ ਸਾਹਿਬ ਨੂੰ ਉਹਨਾਂ ਦੇ WhatsApp ਤੇ, ਈਮੇਲ ਰਾਹੀਂ ਤੇ ਡਾਕ ਰਾਹੀਂ ਇਹ ਡਾਕ ਭੇਜੇ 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 ਹਾਂ ਭੇਜੇ ਜੀ। ਇਹ ਤਕਰੀਬਨ ਚੌਦਾਂ ਤਿੰਨ ਪੱਚੀ ਨੂੰ ਭੇਜਿਆ ਸੀ ਜੀ, ਮਾਰਚ ਦੇ ਵਿੱਚ। ਇਸ ਦੇ ਵਿੱਚ ਮੈਂ ਫੋਨ ਉਹਨਾਂ ਨਾਲ ਫੋਨ ਤੇ ਗੱਲ ਵੀ ਕੀਤੀ ਮਾਰਚ 'ਚ। ਮੈਂ ਉਹਨਾਂ ਨੂੰ ਫੋਨ ਲਾ ਲਿਆ, ਮੈਂ ਕਿਹਾ ਸਰ ਵੀ ਆ ਤੁਹਾਡੇ ਧਿਆਨ 'ਚ ਹੈ? ਉਹ ਕਹਿੰਦੇ ਮੇਰੇ ਧਿਆਨ 'ਚ ਨਹੀਂ ਹੈ। ਮੈਂ ਕਿਹਾ ਜੀ ਇਹਦੇ ਸੰਬੰਧੀ? ਕਹਿੰਦੇ ਮੈਂ ਹੁਣੇ ਫਾਈਲ ਮੰਗਵਾਉਣਾ, ਚੈੱਕ ਕਰਾਉਣਾ। ਚਲੋ ਮੈਂ ਧੰਨਵਾਦੀ ਹਾਂ ਸੌਂਦ ਸਾਹਿਬ ਦਾ ਵੀ ਉਹਨਾਂ ਨੇ ਮੇਰੀ ਬੇਨਤੀ ਮੰਨਦੇ ਹੋਏ ਉਹਨਾਂ ਨੇ ਇਸ ਕੇਸ ਦੀ ਪੜਤਾਲ ਦੁਬਾਰਾ ਸ਼ੁਰੂ ਕਰਵਾਤੀ, ਜਿਹਦਾ ਸਬੂਤ ਆ ਸਾਡੇ ਕੋਲੇ ਲੈਟਰ ਆ ਵੀ ਇਹਦੀ ਪੜਤਾਲ ਦੁਬਾਰਾ ਸ਼ੁਰੂ ਹੋ ਗਈ। ਜਦੋਂ ਇਹ ਪੜਤਾਲ ਦੁਬਾਰਾ ਸ਼ੁਰੂ ਹੋਈ, ਉਸ ਤੋਂ ਬਾਅਦ ਜਿਹੜਾ ਸਾਡੇ ਆਰ ਸੀ ਨਈਅਰ ਸਾਹਿਬ ਨੇ, ਸਾਡੇ ਆਈ ਏ ਐਸ ਸਾਹਿਬ ਜਿਹੜੇ ਪੜਤਾਲ ਪੜਤਾਲੀ ਅਫਸਰ ਸੀਗੇ, ਉਹ ਪੰਦਰਾਂ ਮਹੀਨੇ ਇਹਨਾਂ ਨੇ ਆਪਦੇ ਕੋਲੇ ਪੜਤਾਲ ਨੂੰ ਪੈਂਡਿੰਗ ਰੱਖਿਆ। ਹੁਣ ਦੇਖੋ, ਇੱਕ ਇੱਕ ਸੌ ਵੀਹ ਕਰੋੜ ਸਤਾਸੀ ਲੱਖ ਦੀ ਪੜਤਾਲ ਹੋਵੇ ਤੇ ਉਹ ਪੰਦਰਾਂ ਮਹੀਨੇ ਪੈਂਡਿੰਗ ਰਹੇ, ਇਹ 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 ਤਾਂ ਕਿਸੇ ਕਿਤੇ ਕਾਇਦੇ 'ਚ ਨਹੀਂ ਆਉਂਦਾ ਪੰਦਰਾਂ ਮਹੀਨੇ ਰਿਪੋਰਟ ਦਾ ਪੈਂਡਿੰਗ ਰਹਿਣਾ। ਤੇ ਹੁਣ ਕੀ ਕੀਤਾ ਆ, ਮੈਂ ਚਿੱਠੀ ਲਿਖੀ ਫੇਰ ਸੌਂਦ ਸਾਹਿਬ ਨੂੰ, ਆਹ ਬਾਰਾਂ ਸਵਾਲ ਮੈਂ ਖੜ੍ਹੇ ਕੀਤੇ ਇਹਨਾਂ ਨੂੰ ਵੀ ਭਾਈ ਆਹ ਬਾਰਾਂ ਸਾਲਾਂ ਦਾ ਸਵਾਲਾਂ ਦਾ ਜਵਾਬ ਦੇ ਦੇਣ ਆਰ ਸੀ ਨਈਅਰ ਸਾਹਿਬ ਵੀ ਕੀ ਉਹਨਾਂ ਨੇ ਰਿਕਾਰਡ ਬਰਾਮਦ ਕੀਤੇ। ਜੇ ਕੀਤੇ ਤਾਂ ਦੋ ਦਿਨ ਦੇ ਵਿੱਚ ਵਿੱਚ, ਜੇ ਆਪਣੇ ਨੂੰ ਸਹੀ ਸਾਬਤ ਕਰਨ ਲਈ ਦੋ ਦਿਨ ਦੇ ਵਿੱਚ ਰਿਕਾਰਡ ਮਹਿਕਮੇ ਦੇ ਸਪੁਰਦ ਕਰਨ ਵੀ ਹਾਂ ਮੈਂ ਰਿਕਾਰਡ ਲੈ ਲਏ। ਜਿਸ ਬੰਦੇ ਨੇ ਰਿਕਾਰਡ ਹੀ ਨਹੀਂ ਲਏ, ਉਹ ਉਹਨੇ ਇਨਕੁਆਇਰੀ ਕਾਹਦੀ ਕਰਨੀ ਸੀ ਜੀ? ਕਿਉਂਕਿ ਰਿਕਾਰਡ ਲਈ ਤਾਂ ਅੱਜ ਵੀ ਬੀਡੀਓ ਦਫ਼ਤਰ, ਬੀਡੀਓ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਜਿਹੜਾ ਬੀਡੀਓ ਲੁਧਿਆਣਾ ਟੂ ਆ, ਉਹ ਅੱਜ ਵੀ ਸਰਚ ਵਾਰੰਟਾਂ ਵਾਸਤੇ ਚਿੱਠੀਆਂ ਜਾਰੀ ਕਰ ਰਿਹਾ। ਜੇ ਰਿਕਾਰਡ ਆਏ ਹੁੰਦੇ, ਉਹਨੂੰ ਸਰਚ ਵਾਰੰਟ ਜਾਰੀ ਕਰਾਉਣ ਦੀ ਕੀ ਲੋੜ ਸੀ? ਸੋ ਇਹ ਉਹ ਚੀਜ਼ ਸਾਬਤ ਕਰਦੀ ਹੈ ਵੀ ਇਨਕੁਆਇਰੀ ਅਫਸਰ ਆਰ ਸੀ ਨਈਅਰ ਕੋਲੇ ਰਿਕਾਰਡ ਆਏ ਨਹੀਂ ਜਾਂ ਉਹਨਾਂ ਨੇ ਲਏ ਨਹੀਂ। ਆ ਮੈਂ ਫੇਰ ਤਰਨਪ੍ਰੀਤ ਸਿੰਘ ਸੋਂਦ ਸਾਹਿਬ ਨੂੰ ਚਿੱਠੀ ਲਿਖੀ, ਇਹ ਇਹਦੀ ਡੇਟ ਆ ਜੀ ਸੋਲਾਂ ਛੇ ਪੱਚੀ।
ਤੇ ਇਹ ਚਿੱਠੀ ਵੀ ਮੈਂ ਮੰਤਰੀ ਸਾਹਿਬ ਨੂੰ WhatsApp ਤੇ ਪਾਈ। ਕੱਲ੍ਹ ਮੈਂ ਫੇਰ ਦੁਬਾਰਾ ਉਹਨਾਂ ਨੂੰ ਚਿੱਠੀਆਂ ਇਹ ਦੁਬਾਰਾ ਫੇਰ ਉਹਨਾਂ ਨੂੰ ਰਿਪੀਟ ਕੀਤੀਆਂ ਉਹਨਾਂ ਦੇ WhatsApp ਤੇ, ਜੇ ਕਹੋ ਤਾਂ ਮੈਂ ਦਿਖਾ ਦਿੰਦਾ। ਉਹਨਾਂ ਨੂੰ ਮੈਸੇਜ ਲਿਖ ਕੇ ਪਾਏ ਵੀ ਮਹਾਰਾਜ, ਤੁਹਾਡੇ ਇਹ ਨਿੱਜੀ ਜ਼ਿਲ੍ਹੇ ਦਾ ਮਸਲਾ ਵਾ, ਵੀ ਇਹਨੂੰ ਤੁਸੀਂ ਆਪਣੇ ਤੌਰ ਤੇ ਹੈਂਡਲ ਕਰੋ ਵੀ ਤਾਂ ਕਿ ਅੱਗੇ ਤੋਂ ਹੋਰ ਬੰਦਾ ਕੋਈ CORRUPTION ਨਾ ਕਰੇ। ਪਰ ਇਹ 'ਚ ਕੋਈ ਰਿਸਪੌਂਸ ਹੀ ਨਹੀਂ ਮਿਲ ਰਿਹਾ।
ਜਿਵੇਂ ਮੰਤਰੀ ਸੋਂਦ ਹੋਣਾਂ ਦੇ ਤਰਫੋਂ ਤੁਹਾਨੂੰ ਕੋਈ ਰਿਸਪੌਂਸ ਨਹੀਂ ਆ ਰਿਹਾ, ਤੇ ਅਗਲੀ ਕਾਰਵਾਈ ਸੀਐਮ ਮਾਨ ਹੋਣਾਂ ਦੇ ਧਿਆਨ ਦੇ ਵਿੱਚ ਕਿਵੇਂ ਲੈ ਕੇ ਆਉਂਗੇ?
ਦੇਖੋ ਮੈਂ ਤਾਂ ਮੈਨੂੰ ਦੇਖੋ ਮੈਂ ਤਾਂ ਛੋਟਾ ਜਿਹਾ ਬੰਦਾ, ਮਤਲਬ ਮੈਂ ਆਪਣੀ ਪਹੁੰਚ ਨਹੀਂ ਸਮਝਦਾ ਵੀ ਮੈਂ ਸੀਐਮ ਸਾਹਿਬ ਤੱਕ ਪਹੁੰਚਾਂ। ਇਸ ਲਈ ਅੱਜ ਮੇਰਾ ਇੱਥੇ ਆਉਣ ਦਾ ਮਕਸਦ ਇਹੀ ਆ ਵੀ ਮੈਂ ਮੀਡੀਆ ਰਾਹੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮੁੱਖ ਮੰਤਰੀ ਸਾਹਿਬ ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦਾ ਵੀ ਜਿਹੜਾ ਇਹ ਮਸਲਾ, ਇਹ ਇੱਕ ਸੌ ਵੀਹ ਕਰੋੜ ਸਤਾਸੀ ਲੱਖ ਦਾ ਇੱਕ ਬਲਾਕ ਦਾ ਮਸਲਾ, ਬੇਸ਼ੱਕ ਅੱਜ ਇਹ ਰਿਪੋਰਟ ਇੱਕ ਬਲਾਕ ਦੀ ਆ, ਪਰ ਜੇ ਇਹਦੇ ਉੱਤੇ ਕਾਰਵਾਈ ਨਾ ਹੋਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅਧਿਕਾਰੀ ਦੇ ਕਰਮਚਾਰੀਆਂ ਨੂੰ CORRUPTION ਕਰਨ ਲਈ ਹੋਰ ਬਲ ਮਿਲੂਗਾ। ਹਾਂ, ਹੋਰ ਬੰਦਿਆਂ ਨੂੰ ਉਤਸ਼ਾਹਤ ਹੋਣਗੇ ਲੋਕ ਵੀ ਸਾਡਾ ਉਹਦਾ ਕੁਛ ਨਹੀਂ ਹੋਇਆ, ਮੇਰਾ ਵੀ ਕੁਛ ਨਹੀਂ ਹੋਣਾ। ਸੋ ਜਿਵੇਂ ਲੋਕ ਮਤਲਬ ਮਾਨ ਸਾਹਿਬ ਨੇ ਮਤਲਬ ਹੁਣ ਪਿੰਡਾਂ ਦੇ ਵਿੱਚ ਇੱਕ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਉਹ ਤੋਂ ਲੋਕ ਬਹੁਤ ਖੁਸ਼ ਨੇ, ਅਸੀਂ ਵੀ ਖੁਸ਼ ਹਾਂ। ਮਾਨ ਸਾਹਿਬ ਨੇ ਬਹੁਤ ਵਧੀਆ ਕੰਮ ਕੀਤੇ ਨੇ, ਹੋਰ ਵੀ ਕਈ ਕੰਮ ਮਾਨ ਸਾਹਿਬ ਨੇ ਵਧੀਆ ਕੀਤੇ ਆ। ਅਸੀਂ ਇਹ ਚਾਹੁੰਦੇ ਹਾਂ ਵੀ ਮਾਨ ਸਾਹਿਬ ਇੱਕ ਹੁਣ ਯੁੱਧ ਹੋਰ ਸ਼ੁਰੂ ਕਰਨ, ਯੁੱਧ CORRUPTION ਵਿਰੁੱਧ। ਇਸ ਕਰਕੇ ਅਸੀਂ ਮਾਨ ਸਾਹਿਬ ਨੂੰ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਵੀ ਨਿੱਜੀ ਤੌਰ ਤੇ ਇਸ ਕੇਸ ਦੇ ਵਿੱਚ ਇੰਟਰਸਟ ਲੈ ਕੇ ਇਹਦੀ ਜਿਹੜੀ ਪੜਤਾਲ ਆ ਉਹ ਰਿਕਾਰਡਾਂ ਸੰਬੰਧੀ। ਸਰ, ਮੈਂ ਇੱਥੇ ਆਉਣ ਦਾ ਮਕਸਦ ਇਹ ਆ ਵੀ ਪੰਚਾਇਤ ਦੇ ਜਿਹੜੇ ਗਾਇਬ ਰਿਕਾਰਡ ਆ, ਮੈਂ ਉਹਨਾਂ ਦੇ ਸੰਬੰਧ 'ਚ ਆਇਆ। ਮੈਂ ਵੀ ਉਹ ਰਿਕਾਰਡ ਜਿਹੜੇ ਦੋ ਬੰਦੇ ਨਹੀਂ ਦੇ ਰਹੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਜਿਹੜੀ ਪੜਤਾਲ ਆ ਰਿਕਾਰਡਾਂ ਨੂੰ ਲੈ ਕੇ ਇਹ ਈਡੀ ਨੂੰ ਈਡੀ ਤੋਂ ਕਰਵਾਈ ਜਾਵੇ ਜੀ।
ਬਹੁਤ ਬਹੁਤ ਧੰਨਵਾਦ। ਤਾਂ Punjab ਐਂਡ ਹਰਿਆਣਾ ਹਾਈ ਕੋਰਟ ਦੇ ਵਕੀਲ ਦੀਪਕ ਨਰੀਅਰ ਵੀ ਸਾਡੇ ਨਾਲ ਮੌਜੂਦ ਨੇ। ਸਰ, ਲੀਗਲੀ ਕੀ ਕੀਤਾ ਜਾ ਰਿਹਾ ਹੈ ਇਸ ਮੈਟਰ ਦੇ ਵਿੱਚ?
Madam, we are waiting for the action of the uh, Punjab government. If they don't take any action, then we will move to Pan- Honorable Punjab and Haryana High Court for the redressal of our, our grievance.
ਜੀ, ਮਤਲਬ ਤੁਹਾਡੇ ਵੱਲੋਂ ਜੇ Punjab ਸਰਕਾਰ ਦੇ ਵੱਲੋਂ ਕੋਈ ਐਕਸ਼ਨ ਨਹੀਂ ਆਉਂਦਾ ਤਾਂ ਤੁਹਾਡੇ ਵੱਲੋਂ ਪਰਸਨਲ ਲੈਵਲ ਦੇ ਉੱਤੇ ਇਸ ਦੇ ਉੱਤੇ ਐਕਸ਼ਨ ਲਿਆ ਜਾਵੇਗਾ?
Yes, we will move to Honorable High Court.
ਜੀ, ਤਾਂ ਦੇਖਣਾ ਹੁਣ ਇਹ ਹੋਵੇਗਾ ਕਿ ਸੀਐਮ ਮਾਨ ਹੋਣਾਂ ਦੇ ਧਿਆਨ ਦੇ ਵਿੱਚ ਜਦੋਂ ਮਸਲਾ ਆਉਂਦਾ ਤਾਂ ਉਹਨਾਂ ਦੇ ਵੱਲੋਂ ਕਾਰਵਾਈ ਕੀ ਰਹਿੰਦੀ ਹੈ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਅਸ਼ਵਨੀ ਦੇ ਨਾਲ।